ਕੁਛ ਨਹੀਂ ਚਾਹੀਦਾ, ਮੇਰਾ ਤਾਂ ਬਰਬਾਦ ਹੋ ਗਿਆ ਬਾਈ। ਮੇਰਾ ਇੱਕੋ ਬੱਚਾ ਤਾ ਜੀ, ਉਹ ਲੈ ਗਿਆ ਉਹਨੂੰ ਭਾਰਤ ਮਾਤਾ ਲੈ ਕੇ। ਚਲੋ ਜੀ।
ਜੰਮੂ ਕਸ਼ਮੀਰ ਦੇ ਡੋਡਾ ਜ਼ਿਲ੍ਹੇ ਵਿੱਚ ਵੀਰਵਾਰ ਨੂੰ ਇੱਕ ਬਹੁਤ ਹੀ ਦਰਦਨਾਕ ਸੜਕ ਹਾਦਸਾ ਵਾਪਰਿਆ, ਜਿਸ ਵਿੱਚ ਭਾਰਤੀ ਫੌਜ ਦੇ ਦਸ ਜਵਾਨ ਸ਼ਹੀਦ ਹੋ ਗਏ। ਇਹ ਹਾਦਸਾ ਭੱਦਰਵਾਹ ਚੰਬਾ ਅੰਤਰਰਾਜੀ ਸੜਕ ਤੇ ਖੰਨੀ ਟੌਪ ਦੇ ਨੇੜੇ ਉਸ ਸਮੇਂ ਵਾਪਰਿਆ, ਜਦ ਫੌਜ ਦਾ ਇੱਕ ਬੁਲਟ ਪ੍ਰੂਫ ਵਾਹਨ ਬੇਕਾਬੂ ਹੋ ਕੇ
ਟਾਈਮ ਕਹਿੰਦਾ,
ਹਾਂਜੀ।
ਦੋ ਸੌ ਫੁੱਟ ਡੂੰਘੀ ਖੱਡ ਵਿੱਚ
ਬੇਸ਼ੱਕ ਰਿਕਾਰਡ ਕਰ ਲਓ ਮੇਰੀ ਗੱਲ ਇਹ।
ਹਾਂਜੀ ਹਾਂਜੀ।
ਜਾ ਡਿੱਗਿਆ। ਇਸ ਹਾਦਸੇ ਵਿੱਚ ਸ਼ਹੀਦ ਹੋਣ ਵਾਲੇ ਜਵਾਨਾਂ ਵਿੱਚ ਪੰਜਾਬ ਦੇ ਜ਼ਿਲ੍ਹਾ ਰੂਪਨਗਰ ਦੇ ਨੂਰਪੁਰ ਬੇਦੀ ਇਲਾਕੇ ਦੇ ਪਿੰਡ ਚਨੌਲੀ ਦਾ ਨੌਜਵਾਨ ਜੋਬਨਜੀਤ ਸਿੰਘ ਵੀ ਸ਼ਾਮਿਲ ਹੈ।
ਸੰਗਰੂਰ ਚ
ਜੋਬਨਜੀਤ ਸਿੰਘ ਦੀ ਸ਼ਹਾਦਤ ਦੀ ਖਬਰ ਮਿਲਦੇ ਹੀ ਪੂਰੇ ਇਲਾਕੇ ਵਿੱਚ ਸੋਗ ਦੀ ਲਹਿਰ ਦੌੜ ਗਈ। ਬਹੁਤ ਹੀ ਦੁਖਦਾਈ ਖਬਰ ਇਹ ਹੈ ਕਿ ਜੋਬਨਜੀਤ ਸਿੰਘ ਦਾ ਇੱਕ ਮਾਰਚ ਨੂੰ ਵਿਆਹ ਤੈਅ ਸੀ।
ਇਹ ਸਿੰਘ ਦਾ ਵੀ ਜਦ ਚੌਦਾਂ ਅਗਸਤ ਨੂੰ ਉਹਨਾਂ ਬਦਲੀ ਹੋਣਾ ਥਾ, ਛੇ ਮਹੀਨੇ ਤੱਕ ਕਿਉਂ ਨਹੀਂ ਬਦਲੀ ਕੀਤਾ?
ਹਾਂਜੀ। ਹਾਂਜੀ।
ਮੇਰੀ ਇਹ ਮੀਡੀਆ ਵਾਲਿਆਂ ਤੇ ਬੇਨਤੀ ਹੈ ਇਹ, ਅਗਰ ਤੁਸੀਂ ਆਪਣੇ ਆਪ ਨੂੰ ਅੱਛੇ ਮੀਡੀਆ ਵਾਲੇ ਸਮਝਦੇ ਹੋ ਨਾ, ਵਧੀਆ ਮੀਡੀਆ ਵਾਲੇ, ਤਾਂ ਇਹ ਗੱਲ ਤਾਂ ਕਿ ਕੱਲ ਨੂੰ ਕਿਸੇ ਦਾ ਤਾਂ ਕਿ ਕੱਲ ਨੂੰ ਕਿਸੇ ਦਾ ਦੂਸਰੇ ਦਾ ਕਿਸੇ ਦਾ ਬੱਚਾ ਜਾਂ ਕੋਈ ਕੋਈ ਹੋਰ ਬੇਘਰ।
ਇਹ ਖਬਰ ਠੋਕ ਕੇ ਲਾਣੀ ਤੁਸੀਂ।
ਅੱਛਾ ਅੰਕਲ, ਕਿਹੜੀ ਬਟਾਲੀਅਨ ਕਿਹੜੀ ਸੀ ਤੁਹਾਡੇ?
ਏਟ ਕਵੈਲਰੀ ਹੈ, ਆਰਮਡ ਕੋਰ ਕੀ ਹੈ, ਆਰਮਡ ਦੀ ਏਟ ਕਵੈਲਰੀ ਹੈ,
ਏਟ ਕਵੈਲਰੀ ਆਰਮਡ ਦੀ।
ਹਾਂਜੀ।
ਫੁੱਟ ਇਹ ਫਸਟ ਆਰਮਡ ਬ੍ਰਿਗੇਡ ਦੇ ਅੰਡਰ ਯੂਨਿਟ ਹੈ, ਠੀਕ ਹੈ ਜੀ।
ਅੱਛਾ ਜੀ।
ਤੇ ਅਗਰ ਉਹਦੇ ਸੀਓ ਨੂੰ ਚਾਹੀਦਾ ਵੀ ਉਹਦਾ ਪੋਸਟਿੰਗ ਆਰਡਰ ਹੈ ਤਾਂ ਮੈਂ ਉਹ ਵੀ ਦੱਸ ਦੂੰਗਾ, ਉਹਦੀ ਯੂਨਿਟ 'ਚ ਵੀ ਪੋਸਟਿੰਗ ਆਰਡਰ ਪਿਆ ਹੈ।
ਅੱਛਾ, ਤੇ ਪਤਾ ਕਿੰਨੇ ਵਜੇ ਲੱਗਿਆ ਵੀ ਹਾਦਸਾ ਹੋ ਗਿਆ ਜੀ?
ਇਹ ਮੈਨੂੰ ਚਾਰ ਵਜੇ ਮੇਰੇ ਕੋਲ ਕਾਲ ਆਇਆ, ਮੇਰਾ ਇੱਕ ਸੀਨੀਅਰ ਸੂਬੇਦਾਰ ਹੈ ਉੱਥੇ ਜੀ, ਉਹ ਉਹਨਾਂ ਮੇਰੇ ਬੱਚੇ ਦਾ ਨਾਲ ਹੀ ਸ਼ੁਰੂ ਤੇ ਹੀ ਜਦੋਂ ਦੋ ਚਾਰ ਸਾਲ ਦਾ ਤਾਂ ਜਦੋਂ ਪੈਦਾ ਹੀ ਹੋਇਆ ਉਦੋਂ ਤੋਂ ਹੀ ਜਾਣਦਾ ਤਾ ਜੀ।
ਹਾਂਜੀ। ਹਾਂਜੀ।
ਉਹਨਾਂ ਬੱਚੇ ਨੂੰ ਪਹਿਚਾਣਿਆ, ਉਹ ਵੀ ਉਸੇ ਆਰ ਆਰ ਚ ਤਾ ਜੀ। ਉਹਨੂੰ ਦੱਸਿਆ ਵੀ ਭਾਈ ਇੱਦਾਂ ਦਾ ਤੁਸੀਂ ਜੋ ਬੱਚੇ ਬੰਦੇ ਬਚੇ ਆ ਹੋਰ ਜਾਂ ਫੌਜੀ ਨਹੀਂ ਹੈ ਜਿਨ੍ਹਾਂ ਜ਼ਿਆਦਾ ਸੱਟਾਂ ਲੱਗੀਆਂ ਉਹਨਾਂ ਨੂੰ ਦੇਖੋ।
ਹਾਂਜੀ।
ਉਹਨਾਂ ਨੇ ਪਹਿਲਾਂ ਹੀ ਮੇਰੇ ਬੇਟੇ ਨੇ ਦੇਖਿਆ, ਉਹ ਕਹਿੰਦੇ ਵੀ ਉਹ ਸ਼ਹੀਦ ਹੋ ਗਿਆ।
ਅੱਛਾ, ਕਿੰਨੇ ਬ੍ਰਦਰ ਸਿਸਟਰ ਸੀਗਾ ਕੋਈ ਬੇਟਾ?
ਕੱਲਾ ਹੀ ਕੱਲਾ ਜੀ, ਉਹਦੇ ਅਠਾਈ ਅਠਾਈ ਫਰਵਰੀ ਨੂੰ ਵਿਆਹ ਆਈ ਉਹਦਾ। ਦੇਖੋ ਮੈਂ ਕਿੱਦਾਂ ਸਮਾਨ ਦਾ ਭਰਿਆ ਵਾ, ਸਾਰਾ ਲਿਆ ਕੇ ਰੱਖਿਆ ਵਾ। ਅੱਜ ਸਾਡੀ ਲਾਸਟ ਸ਼ੋਪਿੰਗ ਤੇ ਜਦੋਂ ਅਸੀਂ ਜਾਣਾ ਤਾਂ
ਅੱਛਾ, ਲਾ ਲਾਸਟ ਵਾਰ ਗੱਲ ਕਦੋਂ ਹੋਈ ਸੀ ਬੇਟੇ ਨਾਲ?
ਲਾਸਟ ਗੱਲ ਮੇਰੇ ਨਾਲ ਪਰਸੋਂ ਦੀ ਗੱਲ ਹੋਈ। ਉਹ ਕਹਿੰਦਾ ਡੈਡੀ ਵੀ ਮੈਂ ਆਪਰੇਸ਼ਨ 'ਚ ਆ, ਕਹਿੰਦਾ ਵੀ ਆ ਕੇ ਤੁਹਾਡੇ ਨਾਲ ਬਾਅਦ ਚੋਂ ਗੱਲ ਕਰੂੰਗਾ। ਬਹੱਤਰ ਘੰਟੇ ਦੇ ਆਪਰੇਸ਼ਨ 'ਚ ਗਿਆ ਵਾ ਤਾਂ ਉਹ ਉਸ ਏਰੀਆ ਬਾਰੇ ਮੈਂ ਦੱਸ ਸਕਦਾ ਕਿੱਥੇ ਆਪਰੇਸ਼ਨ ਤਾਂ ਜੀ।
ਠੀਕ ਆ।
ਇਹ ਦੋ ਹਜ਼ਾਰ ਉੱਨੀ ਦਾ ਭਰਤੀ ਹੈ। ਉਹ ਰੇਡ ਕਵਲਰੀ ਨਾਲ ਸੰਬੰਧ ਰੱਖਦਾ ਆ। ਰੇਡ ਕਵਲਰੀ ਤੋਂ ਬਾਅਦ ਇਹ ਪੋਸਟਿੰਗ ਆਊਟ ਸੀ ਇਹ ਜੋ ਡੋਡਾ ਡਿਸਟ੍ਰਿਕਟ ਦੇ ਵਿੱਚ, ਅਤੇ ਉੱਥੇ ਫੋਰ ਆਰ ਆਰ ਹੈ।
ਹਾਂਜੀ।
ਉੱਥੇ ਸਾਨੂੰ ਅੱਜ ਦੁਪਹਿਰ ਤੋਂ ਬਾਅਦ ਹੀ ਖਬਰ ਮਿਲੀ ਆ ਵੀ ਇੱਦਾਂ ਕਰਕੇ ਵੀ ਉਹ ਅੱਜ ਇਸ ਦੁਨੀਆ 'ਤੇ ਨਹੀਂ ਰਿਹਾ ਆ।
ਤੇ ਹੈ ਵੀ ਇਕੱਲਾ।
ਅੱਛਾ, ਵਿਆਹ ਵੀ ਸੀਗਾ ਵੀ ਵਿਆਹ ਕਦੋਂ ਰੱਖਿਆ ਸੀ ਵਿਆਹ?
ਹਾਂਜੀ। ਇਹ- ਇਹਨਾਂ ਦਾ ਅਠਾਈ ਫਰਵਰੀ ਔਰ ਪਹਿਲੀ ਦਾ ਮਾਰਚ ਦਾ ਵਿਆਹ ਸੀ।
ਅੱਛਾ, ਕੋਈ ਹੋਰ ਬ੍ਰਦਰ ਸਿਸਟਰ ਵੀ ਹੈਗਾ ਇਹਦਾ?
ਇਹਨਾਂ ਦੇ ਹੋਰ ਬ੍ਰਦਰ ਸਿਸਟਰ ਕੋਈ ਨਹੀਂ ਆ, ਮਾਮਾ ਮਾਮੀ ਆ ਤੇ ਮੇਰੇ ਤੇ ਬਸ ਇੱਕ ਲੜਕਾ ਸੀ ਬਸ।
ਅੱਛਾ, ਇਹ ਦੱਸਿਆ ਜਾ ਰਿਹਾ ਵੀ ਫਾਦਰ, ਤਾਇਆ ਜੀ ਸਾਰੇ ਆਰਮੀ ਦੇ ਵਿੱਚ ਸੀ।
ਹਾਂਜੀ, ਇਹ ਵੀ ਫਾਦਰ ਵੀ ਐਸ ਐਮ ਰਿਟਾਇਰ ਹੋਏ ਨੇ, ਮਾਂ ਦੂਜੇ ਤਾਇਆ ਜੀ ਵੀ ਉਹ ਵੀ ਸੂਬੇਦਾਰ ਰਿਟਾਇਰ ਹੋਏ ਆ, ਮੈਂ ਵੀ ਔਨ ਸਰਵਿਸ ਹੀ ਹਾਂ ਭਾਜੀ।
ਭੂਆ ਦਾ ਮੁੰਡਾ, ਹਾਂਜੀ, ਭੂਆ
ਤੁਸੀਂ ਵੀ ਆਰਮੀ ਦੇ ਵਿੱਚੋਂ?
ਹਾਂਜੀ ਭਾਜੀ।
ਦਾ ਮੁੰਡਾ, ਹਾਂਜੀ।
ਅੱਛਾ, ਕਦੋਂ ਤੱਕ ਸੰਸਕਾਰ, ਬਾਡੀ ਕਦੋਂ ਤੱਕ ਆ ਜਾਵੇਗੀ?
ਭਾਜੀ ਹਜੇ ਤੱਕ ਜਿੰਨੀ ਵੀ ਇਹਦੀ ਯੂਨਿਟ ਵਿੱਚ ਗੱਲ ਹੋਈ ਆ, ਉਹ ਕਹਿ ਰਹੇ ਨੇ ਵੀ ਕੱਲ੍ਹ ਤੱਕ ਆ ਜਾਣਗੇ, ਬਾਕੀ ਆਉਣ ਦਾ ਜੋ ਵੀ ਕੁਛ ਹੋਏਗਾ ਉਹ ਕੱਲ੍ਹ ਪਤਾ ਲੱਗੇਗਾ ਭਾਜੀ।
ਅੱਛਾ, ਪ੍ਰਸ਼ਾਸਨ ਵੱਲੋਂ ਕੋਈ ਆਇਆ ਹੈਗਾ ਕੋਈ ਰੋਪੜ ਪ੍ਰਸ਼ਾਸਨ ਵੱਲੋਂ?
ਹਜੇ ਤੱਕ ਭਾਜੀ ਕੋਈ ਨਹੀਂ ਆਇਆ ਹਜੇ ਤੱਕ ਅਸੀਂ, ਕਿਉਂਕਿ ਸਾਨੂੰ ਵੀ ਚਾਰ ਕੁ ਵਜੇ ਦੇ ਆਸ-ਪਾਸ ਹੀ ਪਤਾ ਲੱਗਿਆ ਵੀ ਇਹ ਸੀ।
ਠੀਕ।